ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਜਮਾ ਸਸਤੇ ਭਾਅ 'ਚ ਤੋਕੜ ਗੱਬਣ ਮੱਝ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਐਡਰੈਸ ਕਨਫਰਮ ਕਰਵਾਇਆ ਆਪਣਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
90414 34874।
90414 34874। ਜਿਹੜੀ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਆਂਗੇ, ਨੀਲੀ ਰਾਵੀ ਟੱਚ 'ਚ ਹੈ ਨਾ ਵੀਰੇ? ਤੋਕੜ ਗੱਬਣ।
ਹਾਂ ਬਈ।
ਕਿੰਨੇ ਮਹੀਨੇ ਦੀ ਗੱਬਣ ਹੈਗੀ?
6.5 ਮਹੀਨੇ ਦੀ।
6.5 ਮਹੀਨੇ ਦੀ ਚੈੱਕ ਪਾਸ ਹੈ, ਦੁੱਧੋਂ ਡਰਾਈ ਹੈ ਤੇ ਰੇਟ ਆਪਾਂ ਬਿਲਕੁਲ ਹੈਰਾਨ ਕਰਨ ਵਾਲਾ ਹੀ ਕਰਨਾ।
ਹਾਂ, ਜਮਾ ਹੈਰਾਨ ਕਰ।
ਤੇ ਸੂਆ ਕਹਿਵਾਂਗਾ?
ਸੂਆ ਬਈ ਇਹਦਾ ਹੋਊ ਚੌਥਾ।
ਆਪਾਂ ਮੰਨ ਲਾ ਵੀ ਤੋਕੜ ਗੱਬਣ ਮੱਝ ਵਿੱਚ ਕੱਟੀ, ਤਾਜੀ ਮੱਝ ਆਪਾਂ ਤੋਂ ਲੈ ਕੇ ਦੀ, ਵਪਾਰ ਦਾ ਕੰਮ ਆ ਵੀਰਾਂ ਦਾ, ਨਗ ਵੀਰਾਂ ਕੋਲੇ ਜ਼ਿਆਦੇ ਨੇ, ਬਿਲਕੁਲ ਮੁਫਤ ਦਾ ਭਾਅ ਆ, ਕੱਟੀਆਂ ਵਾਲਾ ਭਾਅ ਕਰਨਾ ਵੀਰ ਕਹਿੰਦਾ, ਜਿਹੜਾ ਲੈ ਗਿਆ ਸੋ ਲੈ ਗਿਆ, ਤੋਂ ਰਹਿ ਗਿਆ ਤੋਂ ਰਹਿ ਗਿਆ। ਕੀ ਭਾਅ ਹੋਣਾ ਵੀਰੇ ਇਹਦਾ?
ਬਈ ਮੁੱਲ ਦਾ 50,000 ਆ।
ਜਮਾ ਹਾਂ ਨਾ ਜਸ ਨੋ ਵਾਲਾ ਕੰਮ।
ਜਮਾ ਲੈਸੀ ਆ ਬਈ।
ਜਮਾ ਲੈਸ ਵਾਲਾ ਕੰਮ ਹੀ ਕਰਦੇ ਯਾਰ।
ਜਮਾ ਲੈਸ ਵਾਲਾ ਹੀ ਆ, 45,000।
45,000 ਦੀ ਤੋਕੜ ਗੱਬਣ ਮੱਝ 6 ਮਹੀਨਿਆਂ ਦੀ, 6.5 ਦੇ ਕਿ 6 ਦੀ ਵੀਰੇ? 6.5 ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਨੀਲੀ ਰਾਵੀ ਟੱਚ 'ਚ, ਰਿੰਗ ਸਿੰਗ ਬਿਲਕੁਲ ਛੋਟਾ ਸਿੰਗ ਦੇਖ ਸਕਦੇ ਹੋ, ਕੱਲੀ ਫੀਕੀ ਫੀਕੀ ਹੈ। ਜਿਹੜੇ ਵੀਰ ਨੇ ਚਾਰ ਦਾ ਮੂੰਹ ਖੋਲ ਲਿਆ, ਉਹ ਵੀਰ ਬਾਈਆਂ ਨਾਲ ਇੱਕ ਵਾਰ ਜ਼ਰੂਰ ਸੰਪਰਕ ਕਰ ਲਏ। ਘੱਟੋ ਘੱਟ ਨਾ ਵਾਲਾ 65-70 ਹਜ਼ਾਰ ਦੀ ਮੱਝ ਕਿਧਰੇ ਪਾਸੇ ਨਹੀਂ ਗਈ। ਜੇ ਆਪਾਂ ਸਮਾਈ ਸਮਾਈ 3 ਮਹੀਨੇ ਲਾਈਏ ਤਾਂ 10-12 ਹਜ਼ਾਰ ਰੁਪਏ ਦੀ ਸਮਾਈ ਬਣਦੀ ਹੈਗੀ। ਬਿਲਕੁਲ ਵੀਰ ਨੇ ਵਾਜਬ ਰੇਟ ਕੀਤਾ 45,000, 6.5 ਮਹੀਨੇ ਦੀ ਚੈੱਕ ਪਾਸ ਕਨਫਰਮ। ਵੀਰ ਦੇ ਘਰੋਂ ਤਸੱਲੀ ਕਰਕੇ ਲਿਆ ਸਕਦੇ ਹੋ। ਥਣਾਂ ਦੀ ਬਿਲਕੁਲ ਓਕੇ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਵੀ ਮੰਗਾ ਸਕਦੇ ਹੋਗੇ। ਬਿਲਕੁਲ ਸਸਤੇ ਭਾਅ 'ਚ ਤੋਕੜ ਗੱਬਣ 6.5 ਮਹੀਨਿਆਂ ਦੀ, ਚੰਗੇ ਕੱਦ ਕਾਠ ਵਾਲੀ, ਪਲੀ ਸਮੀ, ਜਾਤ ਬਰੀਡ ਨੀਲੀ ਰਾਵੀ 'ਚ ਪੈਂਦੀ ਹੈ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।